ਤੋਂ ਰਿਲੀਵ ਕੀਤਾ ਜਾਵੇ,
ਰਿਲੀਵ ਕੀਤਾ ਜਾਵੇ, ਰਿਲੀਵ ਕੀਤਾ ਜਾਵੇ।
ਸੰਜੀਵ ਕੁਮਾਰ ਨੂੰ ਹਾਜ਼ਰ ਕਰਾਇਆ ਜਾਵੇ,
ਹਾਜ਼ਰ ਕਰਾਇਆ ਜਾਵੇ, ਹਾਜ਼ਰ ਕਰਾਇਆ।
ਸੁਪਰਡੈਂਟ ਨੂੰ ਦਫਾ ਕਰੋ,
ਦਫਾ ਕਰੋ, ਦਫਾ ਕਰੋ। ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਬਿਲਾਸਪੁਰ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਇਹਨਾਂ ਦੀ ਅਹ, ਇੱਥੇ ਪੋਸਟਿੰਗ ਹੈ ਨਹੀਂ ਜੀ, ਪੋਸਟ ਤਾਂ ਉੱਥੇ ਇਹਨਾਂ ਦੀ ਸੰਗਤ।
ਡੈਪੂਟੇਸ਼ਨ।
ਇਹ ਤਾਂ ਡੈਪੂਟੇਸ਼ਨ ਤੇ ਕੰਮ ਚਲਾਉਣ ਵਾਸਤੇ ਹਫਤਾ ਪੰਦਰਾਂ ਦਿਨਾਂ ਵਾਸਤੇ ਲਿਆਈ ਸੀਗੇ ਜੀ ਦੋ ਹਜ਼ਾਰ ਬਾਈ ਚ, ਤੇ ਉਸ ਤੋਂ ਬਾਅਦ ਬਸ ਇਹਨੂੰ ਵਾਪਸ ਨਹੀਂ ਕੀਤਾ ਜੀ ਇਹਨਾਂ ਨੇ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਅ, ਜਥੇਬੰਦੀ ਸਾਡੀ ਦੀ ਕਲਾਸ ਫੋਰ ਯੂਨੀਅਨ।
ਜੀ।
ਤੇ ਮਾਮਲਾ ਇਹ ਹੈ ਜੀ, ਇਹ ਜਗਦੀਪ ਸਿੰਘ ਸੁਪਰਡੈਂਟ ਹੈ ਜੀ ਇੱਥੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ, ਅ, ਇੱਥੇ ਡੈਪੂਟੇਸ਼ਨ ਤੇ ਹੈ, ਇਹ ਪੋਸਟਿੰਗ ਇਹਦੀ ਸੰਗਤ ਹੈ।
ਤੇ ਕੀ ਮਾਮਲਾ ਜਿਹੜਾ ਅੱਜ ਪ੍ਰੈਸ ਕਾਨਫਰੰਸ ਕਰ? ਜੀ।
ਇਹ ਬੰਦਾ ਬਿਲਕੁਲ ਜਾਅਲੀ ਭਰਤੀ ਹੋਇਆ ਹੋਇਆ ਜੀ, ਜਿਹਦਾ ਸਬੂਤ ਭਗਤਾ ਭਾਈ ਤੋਂ ਬੀਡੀਓ ਦਫ਼ਤਰ ਤੋਂ ਲੈਟਰ ਆਇਆ ਹੋਇਆ।
ਜੀ।
ਮੈਂ ਸੀਐਮ ਸਾਹਿਬ ਦੇ ਪੋਰਟਲ ਤੇ ਸ਼ਿਕਾਇਤ ਪਾਈ ਸੀ ਜੀ ਉਨੱਤੀ ਨੌ ਤੇਈ ਨੂੰ, ਜਿਹੜੀ ਕਿ ਇਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਹੋਣ ਕਰਕੇ ਇਹਨੇ ਦੱਬ ਲਈ, ਇਹਨੇ ਦੱਬੀ ਰੱਖੀ ਜੀ। ਜਦੋਂ ਮੈਨੂੰ ਪਤਾ ਲੱਗਿਆ ਵੀ ਆ ਗਈ ਜੀ, ਮੈਂ ਛਾਣਬੀਣ ਕੀਤੀ, ਯੂਨੀਅਨ ਨਾਲ ਤਾਲਮੇਲ ਕੀਤਾ ਜੀ, ਤਾਂ ਯੂਨੀਅਨ ਨੇ ਮੰਨ ਲਓ ਵੀ ਪੈਰਵਾਈ ਕੀਤੀ, ਤਾਂ ਅਸੀਂ ਉਹ ਕਾਰਵਾਈ ਸ਼ੁਰੂ ਹੋਈ ਜੀ, ਪਰ ਫਿਰ ਵੀ ਦੱਬੀ ਰੱਖੀ ਜੀ। ਹੁਣ ਅ, ਇਹ ਅੱਠ ਤਰੀਕ ਨੂੰ ਜੀ, ਅੱਠ ਇੱਕ ਅੱਠ ਇੱਕ ਨੂੰ ਨੰਬਰ ਲੱਗਦਾ ਹੈਗਾ ਜੀ ਲੈਟਰ ਦੇ ਉੱਤੇ, ਜਿਹੜੀ ਇਹਨੇ ਆਪ ਹੀ ਰਿਪੋਰਟ ਸਾਰੀ ਜਾਅਲੀ ਤਿਆਰ ਕਰਕੇ, ਅ, ਜਾਅਲੀ ਕਰਕੇ ਤਿਆਰ ਉਹ 'ਤੇ ਨੰਬਰ ਲਾ ਕੇ ਤੇ ਪੱਚੀ ਇੱਕ ਨੂੰ ਇਹ ਰਜਿਸਟਰੀ ਕਰਾਉਂਦੇ ਆ ਜੀ। ਤੇ ਅ, ਜਿਹੜੀ ਮੇਰੀ ਰਿਪੋਰਟ ਤੇ ਪੜਤਾਲ ਸੀਗੀ ਜੀ, ਇਹ ਲక్ష్ਮੀ ਦੱਤਾ ਕੋਲੇ ਸੀ ਜੀ। ਮੈਂ ਆਪਦੇ ਹਲਫੀਆ ਬਿਆਨ, ਆਪਦੇ ਬਿਆਨ ਪੜਤਾਲ ਇਹ ਜਾਅਲੀ ਭਰਤੀ ਹੈ ਜੀ, ਬਿਲ ਜਾਅਲੀ ਜੀ।
ਨਹੀਂ, ਪੜਤਾਲ ਹੈ ਕਾਹਦੀ ਸੀ? ਪੜਤਾਲ ਰਿਪੋਰਟ ਨਹੀਂ, ਜਾਲੀ ਕਿਵੇਂ ਆ? ਤੁਸੀਂ ਕਿਵੇਂ ਕਹਿੰਦੇ ਹੋ ਜਾਲੀ?
ਇਹ ਅ, ਭਗਤਾ ਭਾਈ ਦੇ ਵਿੱਚ ਦੋ ਹਜ਼ਾਰ ਇੱਕ ਦੇ ਵਿੱਚ ਮਾਲੀ ਕੰਮ ਚੌਂਕੀਦਾਰ ਰੱਖਿਆ ਸੀਗਾ।
ਜੀ।
ਉਸ ਟਾਈਮ ਦੇ ਵਿੱਚ ਉੱਥੇ ਪੋਸਟ ਹੀ ਸੈਂਕਸ਼ਨ ਹੈ ਨਹੀਂ ਸੀ ਜੀ ਮਾਲੀ ਕੰਮ ਚੌਂਕੀਦਾਰ ਦੀ।
ਜੀ।
ਫਿਰ ਤਿੰਨ ਸਾਲਾਂ ਬਾਅਦ ਪ੍ਰਮੋਟ ਕਰਤਾ ਜੀ, ਕਲਰਕ ਬਣਾਤਾ, ਕਲਰਕ ਦੀ ਵੀ ਪੋਸਟ ਸੈਂਕਸ਼ਨ ਨਹੀਂ ਸੀ ਜੀ, ਉਹ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਾ ਕੇ ਸੈਂਕਸ਼ਨ ਹੁੰਦੀ ਹੈ ਜੀ। ਨਿਯਮਾਂ ਦੇ ਬਿਲਕੁਲ ਉਲਟ ਜੀ, ਇਹਨਾਂ ਨੂੰ ਪਹਿਲਾਂ ਮਾਲੀ ਕੰਮ ਚੌਂਕੀਦਾਰ ਪੱਕਾ ਕੀਤਾ ਜੀ, ਫਿਰ ਨਿਯਮਾਂ ਦੇ ਉਲਟ ਕਲਰਕ ਬਣਾਇਆ, ਫਿਰ ਨਿਯਮਾਂ ਦੇ ਉਲਟ ਦੇਖੋ ਬਰਨਾਲਾ ਦੇ ਵਿੱਚ ਇਹਦੀ ਬਦਲੀ ਕਰਤੀ। ਉੱਥੇ ਸੁਪਰਡੈਂਟ ਸਾਹਿਬ ਸੀਗੇ, ਜਦੋਂ ਕਿ ਉਹਨਾਂ ਦੇ ਹੁੰਦਿਆਂ ਇਹਦੀ ਤਰੱਕੀ ਹੋ ਨਹੀਂ ਸੀ ਸਕਦੀ ਜੀ, ਉਹ ਵੀ ਨਿਯਮਾਂ ਦੇ ਬਿਲਕੁਲ ਉਲਟ ਕੀਤੀ ਹੈ ਜੀ। ਤੇ ਇਹ ਜੀ ਬਿਲਕੁਲ ਜਾਅਲੀ ਸਾਈਨ ਕਰਨ ਦਾ ਮਾਰੇ ਜੀ।
ਤੁਸੀਂ ਤੁਸੀਂ ਉਹਦੀ ਸ਼ਿਕਾਇਤ ਕੀਤੀ ਸੀ?
ਮੈਂ ਉਹਦੀ ਸ਼ਿਕਾਇਤ ਸੀਐਮ ਸਾਹਿਬ ਦੇ ਪੋਰਟਲ ਤੇ ਪਾਈ ਸੀ ਜੀ, ਤੇ ਮੈਂ ਦੁਬਾਰਾ ਵੀ ਪਾਈ ਜੀ।
ਹੂੰ।
ਜਦੋਂ ਮੈਨੂੰ ਪਤਾ ਲੱਗਿਆ ਵੀ ਕੋਈ ਸੁਣਵਾਈ ਮੇਰੀ ਨਾ ਹੋਵੇ, ਤਾਂ ਮੈਂ ਉੱਥੇ ਬੇਨਤੀ ਕੀਤੀ ਸੀ ਵੀ ਇਹਨੂੰ ਇੱਥੋਂ ਬਦਲ ਕੇ ਜ਼ਿਲ੍ਹੇ ਤੋਂ ਬਾਹਰ ਕਰਕੇ ਜੀ, ਤੇ ਮੇਰੀ ਜਿਹੜੀ ਇਹ ਪੜਤਾਲ ਹੈਗੀ ਹੈਗੀ ਇਹਦੀ ਕਾਰਵਾਈ ਅਮ, ਸਹੀ ਕਰਵਾਈ ਜਾਵੇ, ਇਹਨੂੰ ਇੱਥੋਂ ਬਦਲਿਆ ਜਾਵੇ ਕਿਸੇ I S ਅਧਿਕਾਰੀ ਤੋਂ ਜੀ। ਮੈਂ ਹੁਣ ਵੀ ਬੇਨਤੀ ਕਰਦਾ ਜੀ, ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦਾ, ਕਿਸੇ ਸੀਨੀਅਰ I S ਅਧਿਕਾਰੀ ਤੋਂ ਜੀ ਇਹ ਇਹ ਪੜਤਾਲ ਕਰਵਾਈ ਜਾਵੇ ਜੀ।
ਹੂੰ।
ਇਹਦੇ ਵਿੱਚੋਂ ਬਹੁਤ ਕੁਝ ਨਿਕਲੂਗਾ ਜੀ। ਨਾਲ ਅਮ, ਪੈਸੇ ਲੈਣ ਦਾ ਵੀ ਮਾਹਰ ਆ ਬੰਦਾ, ਤੇ ਕੁਛ ਅ, ਜਿਹੜੇ ਛੋਟੇ ਸਾਡੇ ਮੁਲਾਜ਼ਮ ਹੈਗੇ ਜੀ, ਉਹਨਾਂ ਨੂੰ ਕੱਢਣ ਦੇ ਵਿੱਚ ਬੜਾ ਮਾਹਰ ਹੈ, ਜਿਹਦੇ ਵਿੱਚ ਬਹੁਤ ਸਬੂਤ ਹੈਗੇ। ਜਦੋਂ ਕੋਈ ਸਮਾਂ ਹੋਊਗਾ, ਉਹ ਵੀ ਅਸੀਂ ਸਬੂਤ ਦੇ ਦਿਆਂਗੇ ਜੀ। ਪਰ ਇਹਨੂੰ ਜਿਹੜਾ ਜਾਲੀ ਬੰਦਾ, ਸੀਐਮ ਸਾਹਿਬ ਵੀ ਹਦਾਇਤਾਂ ਕਰਦੇ ਆ ਵੀ ਅਸੀਂ ਜਿਹੜਾ ਵੀ ਬੰਦਾ ਕੋਈ ਜਾਲੀ ਭਰਤੀ ਹੋਇਆ, ਉਹਨੂੰ ਕੱਢ ਕੇ ਉਹ ਤੋਂ ਸਾਰੀ ਰਿਕਵਰੀ ਵਸੂਲਾਂਗੇ। ਪਰ ਅ, ਮੇਰੀ ਬੇਨਤੀ ਆ ਦੁਬਾਰਾ, ਅਸੀਂ ਹੋਰ ਤਾਂ ਕੁਝ ਨਹੀਂ ਕਰ ਸਕਦੇ, ਅਸੀਂ ਤਾਂ ਮੀਡੀਆ ਰਾਹੀਂ ਮੰਨ ਲਓ ਬੇਨਤੀ ਕਰ ਸਕਦੇ ਹੈਗੇ, ਠੀਕ ਹੈ ਜੀ, ਇਸ ਜਾਲੀ ਬੰਦੇ ਨੂੰ ਇੱਥੋਂ ਕੱਢ ਕੇ।
ਇਹਦੇ ਪਿੱਛੇ ਵੀ ਕੋਈ ਜਾਂ- ਜਾਂਚ ਚੱਲ ਰਹੀ?